ਜੇਕਰ ਤੁਸੀਂ PDF file ਨੂੰ ਫ੍ਰੀ ਦੇ ਵਿੱਚ ਬਹੁਤ ਵਧੀਆ ਤਰ੍ਹਾਂ Edit ਕਰਨਾ ਚਾਹੁੰਦੇ ਹੋ ਐਕੂਰੇਸੀ ਦੇ ਨਾਲ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ। ਇਸ ਨੂੰ ਸੇਵ ਜ਼ਰੂਰ ਕਰ ਲਓ। ਇਸ ਦੇ ਲਈ Google Chrome ਦੇ ਵਿੱਚ ਤੁਹਾਨੂੰ ਸਰਚ ਕਰਨਾ ਹੈ ਸਜਦਾ, SEJDA। ਜਿਹੜੀ ਪਹਿਲੀ ਵੈਬਸਾਈਟ ਖੁੱਲੇਗੀ, ਉਸ ਨੂੰ ਤੁਸੀਂ ਓਪਨ ਕਰ ਲੈਣਾ ਹੈ। ਇਸ ਤੋਂ ਬਾਅਦ ਤੁਹਾਨੂੰ ਇੱਥੇ ਇੱਕ ਮਿਲੇਗੀ ਹਾਈਪਰਲਿੰਕ Edit a PDF document, ਇਸ ਨੂੰ ਤੁਸੀਂ ਕਲਿੱਕ ਕਰ ਲੈਣਾ ਹੈ। ਇਹ ਵੈਬਸਾਈਟ ਤੁਹਾਡੇ ਲਈ ਬਿਲਕੁਲ ਫ੍ਰੀ ਹੈ। ਇਸ ਨੂੰ ਕਲਿੱਕ ਕਰਦੇ ਹੀ ਅਪਲੋਡ ਫਾਈਲ ਦਾ ਇੱਕ ਲਿੰਕ ਹੋਰ ਆ ਜਾਏਗਾ। ਇਸ ਤੋਂ ਬਾਅਦ ਤੁਸੀਂ ਆਪਣੀ ਫਾਈਲ ਨੂੰ ਇਸ ਦੇ ਵਿੱਚ ਅਪਲੋਡ ਕਰ ਦੇਣਾ ਹੈ। ਜਿੱਦਾਂ ਕਿ ਮੈਂ ਇੱਥੇ ਆਪਣੀ ਇਹ ਵਾਲੀ ਫਾਈਲ PDF upload ਕਰ ਲਈ ਹੈ। ਇਸ ਨੂੰ ਖੋਲ੍ਹਦੇ ਹੀ ਤੁਸੀਂ ਕੋਈ ਵੀ ਆਪਣੀ PDF file ਦੇ ਵਿੱਚ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਜਿੱਦਾਂ ਮੈਂ ਹੁਣ ਕਰਨ ਲੱਗਾ ਹਾਂ, EDVF company ਦਾ ਨੇਮ ਹੈ, ਇਸ ਨੂੰ ਮੈਂ ਚੇਂਜ ਕਰਾਂਗਾ। ਕੋਈ ਵੀ ਹੋਰ ਡਿਟੇਲ ਤੁਸੀਂ ਚੇਂਜ ਕਰਨਾ ਚਾਹੋ ਤਾਂ ਤੁਸੀਂ ਈਜ਼ੀਲੀ ਕਰ ਸਕਦੇ ਹੋ, ਕੋਈ ਵੀ ਹੋਰ ਡਿਟੇਲ। ਇਸ PDF file ਦੇ ਵਿੱਚ ਜਿਹੜੇ ਵਾਟਰਮਾਰਕਸ ਹੁੰਦੇ ਨੇ, ਉਸ ਨੂੰ ਵੀ ਤੁਸੀਂ ਇਸ ਦੇ ਵਿੱਚੋਂ ਡਿਲੀਟ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ ਆਪਣੀ ਹੋਰ ਡਿਟੇਲ ਫਾਈਲ ਦੇ ਵਿੱਚ ਵੀ ਐਡ ਕਰ ਸਕਦੇ ਹੋ। ਜਸਟ ਤੁਸੀਂ ਟੈਬ ਕਰਨਾ ਹੈ ਤਾਂ ਤੁਸੀਂ ਉੱਥੇ ਟਾਈਪ ਕਰਕੇ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਸਭ ਤੋਂ ਲਾਸਟ ਦੇ ਵਿੱਚ ਜਦੋਂ ਤੁਹਾਡੇ ਸਾਰੇ ਚੇਂਜਸ ਹੋ ਗਏ, ਤੁਸੀਂ ਅਪਲਾਈ ਚੇਂਜਸ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਈਜ਼ੀਲੀ ਆਪਣੀ ਫਾਈਲ ਨੂੰ ਇੱਥੋਂ ਡਾਊਨਲੋਡ ਕਰ ਸਕਦੇ। ਇਦਾਂ ਦੀ ਹੋਰ ਹੈਲਪਫੁਲ ਵੀਡੀਓਜ਼ ਲਈ Info ਬਾਬਾ ਸਾਹਿਲ ਨੂੰ ਫੋਲੋ ਜ਼ਰੂਰ ਕਰ ਲੈਣਾ। Thank you so much.